ਭਾਵੇਂ ਕੁਛ ਮਿਲੇ ਨਾ ਕੁਛ ਮਿਲੇ, ਬਾਬੇ ਤੋਂ ਮੁੱਖ ਨਹੀਂ ਮੋੜਨਾ ਚਾਹੀਦਾ। ਕਦੇ ਤਾਂ ਕਦੇ ਵਾਰੀ ਆਊਗੀ, ਲਾਈਨ 'ਚ ਲੱਗੇ ਰਹੋ, ਜ਼ਰੂਰ ਟਾਈਮ ਆਏਗਾ ਇੱਕ ਨਾ ਇੱਕ ਦਿਨ। ਜੋ ਦੇਣਾ ਰੱਬ ਨੇ ਉਹਦੇ ਦੇਣਾ ਆ, ਬਿਨਾਂ ਮੰਗਿਆ ਹੀ ਦੇਣਾ। ਜੇ ਮੰਗ ਕੇ ਲਿਆ ਤੇ ਕਿਆ ਫਾਇਦਾ, ਬਾਬਾ ਬਿਨ ਮੰਗਿਆ ਹੀ ਸਭ ਕੁਝ ਦਿੰਦਾ ਆ। ਇੱਕ ਤਾਂ ਵਧੀਆ ਪਾਠ ਨਾਲ ਦੁਨੀਆ ਜੁੜ ਰਹੀ ਆ, ਬਹੁਤ ਵਧੀਆ। ਕੱਲ ਘਰੇ ਪਾਠ ਨਹੀਂ ਹੁੰਦਾ ਆ, ਸਭ ਕੁਝ ਮਿਲਦਾ ਇਸ ਦਰ ਤੋਂ, ਖਾਲੀ ਜਾਂਦਾ ਕੋਈ ਨਹੀਂ ਆ। ਥੋੜ੍ਹਾ ਟਾਈਮ ਜ਼ਰੂਰ ਲੱਗਦਾ ਆ, ਕਿਸੇ ਨੂੰ ਜਲਦੀ ਮਿਲ ਜਾਂਦਾ, ਕਿਸੇ ਨੂੰ ਥੋੜ੍ਹਾ ਟਾਈਮ ਲੱਗਦਾ ਆ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
Waheguru ਖਾਲਸਾ, Waheguru ji ਕੀ ਫਤਿਹ।
Waheguru ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਜੀ, Chaupehra Sahib ਹੈ ਤੇ ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਮਿਲ ਰਿਹਾ ਜੀ?
ਬਹੁਤ ਜ਼ਿਆਦਾ ਆਨੰਦ ਆਉਂਦਾ। ਅਸੀਂ ਇੱਥੇ ਵੀ ਆਉਂਦੇ ਹਾਂ ਹਰ ਬੁੱਧਵਾਰ ਤੇ ਹਰ ਸ਼ਨੀਵਾਰ ਤੇ ਐਤਵਾਰ ਅੰਮ੍ਰਿਤਸਰ ਸ਼ਹੀਦਾਂ ਸਾਹਿਬ ਗੁਰਦੁਆਰੇ ਵਿੱਚ Chaupehra Sahib ਕੱਟਦੇ ਹਾਂ।
ਹੂੰ ਹੂੰ
ਬਹੁਤ ਆਨੰਦ ਆਉਂਦਾ ਦੋਨੇ ਪਾਸੇ। ਇਹ 3 ਦਿਨ ਬਹੁਤ ਵਧੀਆ ਨਿਕਲਦੇ ਸਾਡੇ।
ਬਾਈ ਬਾਈ ਜੀ, ਜੀਵਨ ਦੇ ਵਿੱਚ ਕਿੰਨਾ ਕੁ ਬਦਲਾਅ ਜਦੋਂ ਦਾ ਇੱਥੇ ਆਉਣਾ ਸ਼ੁਰੂ ਕਰਿਆ?
ਬਹੁਤ ਜ਼ਿਆਦਾ। ਭਾਵੇਂ ਕੁਛ ਮਿਲੇ ਨਾ ਕੁਛ ਮਿਲੇ, ਬਾਬੇ ਤੋਂ ਮੁੱਖ ਨਹੀਂ ਮੋੜਨਾ ਚਾਹੀਦਾ।
ਹੂੰ
ਕਦੇ ਤਾਂ ਕਦੇ ਵਾਰੀ ਆਊਗੀ, ਲਾਈਨ 'ਚ ਲੱਗੇ ਰਹੋ, ਜ਼ਰੂਰ ਟਾਈਮ ਆਏਗਾ ਇੱਕ ਨਾ ਇੱਕ ਦਿਨ।
ਤੁਸੀਂ ਕਦੇ ਕੁਛ ਮੰਗਿਆ?
ਨਹੀਂ, ਮੈਂ ਕੁਛ ਨਹੀਂ ਮੰਗਿਆ, ਮੰਗਿਆ ਕੁਛ ਨਹੀਂ ਹੈਗਾ।
ਹੂੰ
ਜੋ ਦੇਣਾ ਰੱਬ ਨੇ ਉਹਦੇ ਦੇਣਾ ਆ, ਬਿਨਾਂ ਮੰਗਿਆ ਹੀ ਦੇਣਾ।
ਹੂੰ ਹੂੰ
ਜੇ ਮੰਗ ਕੇ ਲਿਆ ਤੇ ਕਿਆ ਫਾਇਦਾ, ਬਾਬਾ ਬਿਨ ਮੰਗਿਆ ਹੀ ਸਭ ਕੁਝ ਦਿੰਦਾ ਆ।
ਹੂੰ ਬਿਲਕੁਲ।
ਹਾਂਜੀ।
ਤੇ ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ, ਇੱਕ ਤਾਂ ਵਧੀਆ ਪਾਠ ਨਾਲ ਦੁਨੀਆ ਜੁੜ ਰਹੀ ਆ, ਬਹੁਤ ਵਧੀਆ। ਕੱਲ ਘਰੇ ਪਾਠ ਨਹੀਂ ਹੁੰਦਾ ਆ, ਬਸ ਇਹੀ ਹੈ।
ਹੂੰ
ਸੰਗਤਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜੁੜਨ ਵੱਧ ਤੋਂ ਵੱਧ, ਸਭ ਕੁਝ ਮਿਲਦਾ ਇਸ ਦਰ ਤੋਂ, ਖਾਲੀ ਜਾਂਦਾ ਕੋਈ ਨਹੀਂ ਆ। ਥੋੜ੍ਹਾ ਟਾਈਮ ਜ਼ਰੂਰ ਲੱਗਦਾ ਆ, ਕਿਸੇ ਨੂੰ ਜਲਦੀ ਮਿਲ ਜਾਂਦਾ, ਕਿਸੇ ਨੂੰ ਥੋੜ੍ਹਾ ਟਾਈਮ ਲੱਗਦਾ ਆ। ਹਾਂਜੀ।
Waheguru ਜੀ ਕਾ ਖਾਲਸਾ, Waheguru ਜੀ ਕੀ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
Waheguru ਖਾਲਸਾ, Waheguru ਫਤਿਹ। Waheguru ਖਾਲਸਾ, Waheguru ji ਕੀ ਫਤਿਹ।
Waheguru ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਜੀ, Chaupehra Sahib ਹੈ ਤੇ ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਮਿਲ ਰਿਹਾ ਜੀ?
ਬਹੁਤ ਜ਼ਿਆਦਾ ਆਨੰਦ ਆਉਂਦਾ। ਅਸੀਂ ਇੱਥੇ ਵੀ ਆਉਂਦੇ ਹਾਂ ਹਰ ਬੁੱਧਵਾਰ ਤੇ ਹਰ ਸ਼ਨੀਵਾਰ ਤੇ ਐਤਵਾਰ ਅੰਮ੍ਰਿਤਸਰ ਸ਼ਹੀਦਾਂ ਸਾਹਿਬ ਗੁਰਦੁਆਰੇ ਵਿੱਚ Chaupehra Sahib ਕੱਟਦੇ ਹਾਂ।
ਹੂੰ ਹੂੰ
ਬਹੁਤ ਆਨੰਦ ਆਉਂਦਾ ਦੋਨੇ ਪਾਸੇ। ਇਹ 3 ਦਿਨ ਬਹੁਤ ਵਧੀਆ ਨਿਕਲਦੇ ਸਾਡੇ।
ਬਾਈ ਬਾਈ ਜੀ, ਜੀਵਨ ਦੇ ਵਿੱਚ ਕਿੰਨਾ ਕੁ ਬਦਲਾਅ ਜਦੋਂ ਦਾ ਇੱਥੇ ਆਉਣਾ ਸ਼ੁਰੂ ਕਰਿਆ?
ਬਹੁਤ ਜ਼ਿਆਦਾ। ਭਾਵੇਂ ਕੁਛ ਮਿਲੇ ਨਾ ਕੁਛ ਮਿਲੇ, ਬਾਬੇ ਤੋਂ ਮੁੱਖ ਨਹੀਂ ਮੋੜਨਾ ਚਾਹੀਦਾ।
ਹੂੰ
ਕਦੇ ਤਾਂ ਕਦੇ ਵਾਰੀ ਆਊਗੀ, ਲਾਈਨ 'ਚ ਲੱਗੇ ਰਹੋ, ਜ਼ਰੂਰ ਟਾਈਮ ਆਏਗਾ ਇੱਕ ਨਾ ਇੱਕ ਦਿਨ।
ਤੁਸੀਂ ਕਦੇ ਕੁਛ ਮੰਗਿਆ?
ਨਹੀਂ, ਮੈਂ ਕੁਛ ਨਹੀਂ ਮੰਗਿਆ, ਮੰਗਿਆ ਕੁਛ ਨਹੀਂ ਹੈਗਾ।
ਹੂੰ
ਜੋ ਦੇਣਾ ਰੱਬ ਨੇ ਉਹਦੇ ਦੇਣਾ ਆ, ਬਿਨਾਂ ਮੰਗਿਆ ਹੀ ਦੇਣਾ।
ਹੂੰ ਹੂੰ
ਜੇ ਮੰਗ ਕੇ ਲਿਆ ਤੇ ਕਿਆ ਫਾਇਦਾ, ਬਾਬਾ ਬਿਨ ਮੰਗਿਆ ਹੀ ਸਭ ਕੁਝ ਦਿੰਦਾ ਆ।
ਹੂੰ ਬਿਲਕੁਲ।
ਹਾਂਜੀ।
ਤੇ ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ, ਇੱਕ ਤਾਂ ਵਧੀਆ ਪਾਠ ਨਾਲ ਦੁਨੀਆ ਜੁੜ ਰਹੀ ਆ, ਬਹੁਤ ਵਧੀਆ। ਕੱਲ ਘਰੇ ਪਾਠ ਨਹੀਂ ਹੁੰਦਾ ਆ, ਬਸ ਇਹੀ ਹੈ।
ਹੂੰ
ਸੰਗਤਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜੁੜਨ ਵੱਧ ਤੋਂ ਵੱਧ, ਸਭ ਕੁਝ ਮਿਲਦਾ ਇਸ ਦਰ ਤੋਂ, ਖਾਲੀ ਜਾਂਦਾ ਕੋਈ ਨਹੀਂ ਆ। ਥੋੜ੍ਹਾ ਟਾਈਮ ਜ਼ਰੂਰ ਲੱਗਦਾ ਆ, ਕਿਸੇ ਨੂੰ ਜਲਦੀ ਮਿਲ ਜਾਂਦਾ, ਕਿਸੇ ਨੂੰ ਥੋੜ੍ਹਾ ਟਾਈਮ ਲੱਗਦਾ ਆ। ਹਾਂਜੀ।
Waheguru ਜੀ ਕਾ ਖਾਲਸਾ, Waheguru ਜੀ ਕੀ।
Waheguru ਖਾਲਸਾ, Waheguru ਫਤਿਹ।